ਆਪਾਂ ਉਸੇ ਜਗ੍ਹਾ ਤੇ ਖੜੇ ਆ ਜਿੱਥੋਂ ਬੈਠੇ ਬਾਬਾ ਜੀ ਨੇ ਮਤਲਬ ਵੀਡੀਓ ਬਣਾਈ ਸੀ ਤੇ ਉਦੋਂ ਬਾਅਦ ਵੀਡੀਓ ਵਾਇਰਲ ਹੁੰਦੀ ਆ, ਉਹ ਜਗ੍ਹਾ ਤੇ ਖੜੇ ਆ, ਉੱਥੇ ਦੀ ਵੀਡੀਓ ਸੀ ਬਾਬਾ ਜੀ ਉਹ?
ਉੱਥੇ ਜਿੱਥੇ ਟਰੈਕਟਰ ਖੜਾ।
ਤੇ ਹੁਣ ਇਸ ਜਗ੍ਹਾ ਨੂੰ ਲੈ ਕੇ ਜਿਹੜਾ ਸਵਾਲ ਸੀਗਾ ਵੀ ਇਹ ਜਗ੍ਹਾ ਕਹਿੰਦੇ ਪਹਿਲਾਂ ਹੀ ਸਾਫ਼ ਸੀ।
ਇਹ ਤਾਂ ਹੁਣ ਤੁਸੀਂ ਪਿੰਡ ਵਾਲਿਆਂ ਨੂੰ ਪੁੱਛੋ, ਉਹ ਉਹ ਡੈਰੀਆਂ ਉਹ ਡੈਰੀਆਂ ਇਹਨਾਂ ਦੇ ਪਿੰਡ ਦਾ ਜਿਹੜਾ ਪਾਣੀ ਤੇ ਗੋਹਾ, ਇਹ ਨਾਲ ਇੱਧਰ ਗੁਰਦੁਆਰਾ, ਇੱਥੇ ਸੜਿਆਂਦ ਮਾਰਦਾ ਸੀ, ਖੜ੍ਹ ਨਹੀਂ ਸੀ ਹੁੰਦਾ।
ਹਾਂਜੀ,
ਤਕਰੀਬਨ ਚਾਲੀ ਦਿਨ ਤੋਂ ਬਾਅਦ ਇੱਥੇ ਮਸ਼ੀਨਾਂ ਚੱਲਦੀਆਂ ਰਹੀਆਂ ਤਾਂ ਆਹ ਜਿਹੜਾ ਹੈਗਾ ਸਾਰਾ ਸਾਫ਼ ਹੋਇਆ।
ਇੱਥੇ ਤਾਂ ਜੀ ਬਹੁਤ ਜ਼ਿਆਦਾ ਗੰਦਗੀ ਸੀਗੀ, ਸ਼ੁਰੂਆਤ ਗੰਦਗੀ ਦੀ ਇੱਥੋਂ ਹੀ ਹੋਈ ਆ। ਇੱਥੇ ਜਿਹੜੀ ਕੋਈ ਡੈਰੀ, ਕੋਈ ਡੈਂਗ ਨਵੀਂ ਲਾਉਣੀ ਹੁੰਦੀ ਸੀ, ਉਹਨਾਂ ਦੀ ਮੇਨ ਡਿਮਾਂਡ ਇਹੀ ਹੁੰਦੀ ਸੀ ਵੀ ਭੂਖੜੀ ਚਲੇ ਜਾਓ।
ਤੇ ਇਸੇ ਤਰ੍ਹਾਂ ਦੀ ਫੋਟੋ।
ਹਾਂਜੀ, ਇਹ ਥਾਂ ਲਿਆ ਫੋਟੋਆਂ ਨੇ ਜੀ। ਇੱਥੋਂ ਸਾਨੂੰ ਲੰਘਣਾ ਲੰਘ ਹੀ ਨਹੀਂ ਸਕਦੇ ਅਸੀਂ, ਆਹ ਹਾਲਤ ਸੀਗੀ ਇੱਥੇ। ਇੱਥੇ ਇਹਨਾਂ ਗੋਹਾ ਹੁੰਦਾ ਸੀਗਾ।
ਤੇ ਜਿਹੜਾ ਹੁਣ ਇਹ ਪਿੰਡ ਚੋਂ ਵੇਸਟ ਹੋਣਾ ਹੁੰਦਾ ਸੀਗਾ, ਉਹਦੇ ਨਾਲ ਤੁਸੀਂ ਕੀ ਕੀਤਾ?
ਉਹਦੇ ਨਾਲ ਇਹਨਾਂ ਦੇ ਸੀਚੇਵਾਲ ਮਾਡਲ ਟੂ ਲਾਇਆ।
ਉਹ ਜਾ ਕੇ ਦੇਖ ਸਕਦੇ?
ਹਾਂ ਹਾਂ, ਦੇਖ ਸਕਦੇ ਆ। ਜੋ ਅੱਗੇ ਤਾਂ ਪਾਣੀ ਆਉਂਦਾ, ਇਹਦਾ ਜਿਹੜਾ ਪਹਿਲਾ ਪਾਣੀ ਹੈਗਾ ਇਹਦੇ ਵਿੱਚ ਆਣ ਕੇ ਰੁਕ ਜਾਂਦਾ।
ਹਾਂਜੀ, ਹਾਂਜੀ,
ਜਿਹੜੀ ਚੀਜ਼ ਆ ਤੁਸੀਂ ਦੇਖੋਗੇ, ਇੱਥੇ ਰੁਕ ਜਾਣੀ, ਇੱਥੋਂ ਸਿੱਧੀ ਇਹਨੂੰ ਬਾਹਰ ਕੱਢ ਲੈਣਾ।
ਹਾਂਜੀ,
ਇਹਦੇ ਵਿੱਚ ਨਾ ਸੋਲਿਡ ਤੇ ਨਾ ਕੋਈ ਤਰਨ ਵਾਲੀ ਹੈ।
ਠੀਕ।
ਤੇ ਪਾਣੀ ਆ ਜਿਹੜਾ ਹੈਗਾ ਇਧਰਲੇ ਬੰਨੇ ਟਰੀਟ ਹੋ ਗਿਆ, ਤੁਸੀਂ ਦੇਖੋਗੇ ਜਾ ਰਿਹਾ ਜਿਹੜਾ ਅੱਗੇ ਤੁਹਾਨੂੰ ਦਿਖਾ ਲਿਆ ਵੀ। ਇਹ ਪਾਣੀ ਖੇਤੀ ਦੇ ਲਾਇਕ ਹੋ ਗਿਆ, ਪੀਣ ਯੋਗ ਨਹੀਂ ਹੁੰਦਾ।
ਮਤਲਬ ਹੁਣ ਇਹ ਪਾਣੀ ਉਹ ਚ ਨਹੀਂ ਰਲੂਗਾ?
ਨਾ ਨਾ ਨਾ।
ਇਹ ਸੰਤਾਂ ਦੀ ਸੇਵਾ ਨੇ ਸਾਨੂੰ ਰੰਗ ਲਿਆ। ਤੇ ਇੱਥੇ ਨਰਕ ਸੀ, ਗੁਰਦੁਆਰੇ ਖੜ੍ਹ ਨਹੀਂ ਸਕਦੇ, ਬਦਬੂ ਮਾਰਦੀ ਸੀ ਦਰਿਆ ਦੀ ਤੇ ਇਹਦੀ। ਇਹ ਸੰਤਾਂ ਦੀ ਸੇਵਾ ਨੇ, ਅਸੀਂ ਇਹਨਾਂ ਦਾ ਅਹਿਸਾਨ ਸਾਰੀ ਉਮਰ ਨਹੀਂ ਭੁਲਾ ਸਕਦੇ।
ਔਰ ਇੱਥੋਂ ਗੰਦਗੀ ਸਾਫ਼ ਹੋ ਕੇ ਤੋਂ ਸ਼ੁਰੂਆਤ ਹੋ ਗਈ, ਅੱਗੇ ਹੌਲੀ ਹੌਲੀ ਸਾਫ਼ ਹੁੰਦਾ ਜਾਣਾ ਜੀ। ਇਹ ਕੋਈ ਐ ਤਾਂ ਹੈ ਹੀ ਨਹੀਂ ਹੈਗਾ ਵੀ ਇੱਥੇ ਪਾਣੀ ਸਾਫ਼ ਹੋ ਗਿਆ, ਅੱਗੇ ਲੁਧਿਆਣੇ ਦੇ ਪਰਲੇ ਪਾਸੇ ਵੀ ਸਾਫ਼ ਜਾਊਗਾ। ਇਹਨੂੰ ਥੋੜ੍ਹਾ ਟਾਈਮ ਜ਼ਰੂਰ ਲੱਗੂ, ਕਿਉਂਕਿ ਸਾਡੇ ਵੀ ਪਾਣੀ ਆਏ ਤੋਂ ਬਾਅਦ ਵੀ ਦੂਸਰੇ ਦਿਨ ਪਾਣੀ ਸਾਫ਼ ਹੋਇਆ ਜਾ ਕੇ।
ਇਹ ਵੀ ਤੁਸੀਂ ਇੱਕ ਗਲਾਸ ਭਰ ਕੇ ਦਿਖਾ ਦਿਓ, ਇੱਥੇ ਦਾ ਵੀ ਫਰਕ ਆ। ਬਦਬੂ ਕਿਉਂ ਘਟੀ? ਇੱਥੇ ਕੋਈ ਬਦਬੂ ਨਹੀਂ ਆ ਰਹੀ, ਉਸ ਦਿਨ ਇੱਥੇ ਖੜ੍ਹ ਨਹੀਂ ਸੀ ਸਕਦੇ। ਇਹਦੇ ਵਿੱਚੋਂ ਮੀਥੇਨ ਗੈਸ ਨਿਕਲਦੀ ਸੀ। ਕੋਈ ਅਸੀਂ ਨੰਬਰ ਲੈਣ ਵਾਸਤੇ ਨਹੀਂ ਬੋਲਦੇ ਵੀ ਲੋਕਾਂ ਨੂੰ ਕਹਿ ਦਈਏ ਇੱਥੇ ਆਣ ਕੇ ਨਹਾਉਣਗੇ। ਜਿਸ ਦਿਨ ਅਸੀਂ ਨਹਾਵਾਂਗੇ, ਅਸੀਂ ਦੇਖਾਂਗੇ, ਅਸੀਂ ਤੁਹਾਨੂੰ ਦਿਖਾਵਾਂਗੇ ਵੀ। ਫਿਰ ਨਹਾ ਲਿਓ ਜੀ, ਤੇ ਫਿਰ ਵੀ ਨਹੀਂ ਜੀ ਕਰਦਾ ਤੇ ਬਿਲਕੁਲ ਨਾ ਨਹਾਇਓ ਜੀ, ਤੇ ਨਹੀਂ ਪੀਣ ਨੂੰ ਜੀ ਕਰਦਾ ਨਾ ਪੀਓ, ਅਸੀਂ ਕਿਸੇ ਨੂੰ ਕਹਿੰਦੇ ਹੀ ਨਹੀਂ।
ਜਿਹੜਾ ਹੁਣ ਬੁੱਢਾ ਨਾਲੇ ਦੀ ਸਫਾਈ ਦੀ ਗੱਲ ਕਰੀਏ ਆਪਾਂ, ਕਿੰਨੇ ਟਾਈਮ 'ਚ ਤੁਸੀਂ ਉਮੀਦ ਕਰਦੇ ਹੋ ਵੀ ਸਾਰਾ ਸਾਫ਼ ਹੋ ਜਾਊਗਾ?
ਇਹੋ ਜਿਹਾ ਕੁਛ ਅਸੀਂ ਭਵਿੱਖਬਾਣੀ ਨਹੀਂ ਕਰਦੇ, ਅਸੀਂ ਸੇਵਾ 'ਤੇ ਲੱਗੇ ਹੋਏ ਹਾਂ। ਕੋਸ਼ਿਸ਼ ਹੋਊਗੀ ਵੀ ਹੁਣ ਊਖੜੀ ਤੋਂ ਸੱਤ ਅੱਠ ਕਿਲੋਮੀਟਰ ludhiana ਤੇ ਲੁਧਿਆਣੇ ਤੱਕ, ਕਿਉਂਕਿ ਜਿਹੜਾ ਪਾਣੀ ਜਿਸ ਤੋਂ ਆਪਾਂ ਆਏ ਹਾਂ ਉੱਥੇ ਟੀ ਡੀ ਐਸ ਤਾਂ ਤੁਸੀਂ ਦੇਖਿਆ ਵੀ ਡੇਢ ਸੌ ਤੋਂ ਥੱਲੇ ਆ, ਪਰ ਉੱਥੇ ਕਾਲਾ ਹੀ ਜਿਹੜੀ ਕਾਲਖ ਆ ਥੱਲੇ, ਉਹ ਕੋਸ਼ਿਸ਼ ਕਰਾਂਗੇ ਇਹਦੇ ਵਿੱਚੋਂ ਕਿਸ਼ਤੀ ਮਾਰ ਕੇ ਕਿਸ ਤਰ੍ਹਾਂ ਇਹਨੂੰ ਸਾਫ਼ ਕਰਕੇ।
ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਅਰਸ਼ ਬਰਾੜ। ਕੱਲ ਤੋਂ ਦੋ ਵੀਡੀਓ ਬੜੀਆਂ ਵਾਇਰਲ ਹੋ ਰਹੀਆਂ। ਇੱਕ ਤਾਂ ਸੰਤ ਸੀਚੇਵਾਲ ਕਹਿ ਰਹੇ ਨੇ ਬੁੱਢਾ ਦਰਿਆ ਦੇ ਵਿੱਚ ਬੈਠ ਕੇ ਕਿ ਦਰਿਆ ਹੁਣ ਸਾਫ਼ ਹੋ ਚੁੱਕਿਆ, ਤੇ ਦੂਜੇ ਪਾਸੇ ਦੂਜੀ ਧਿਰ ਆਉਂਦੀ ਹੈ, ਉਹ ਇੱਕ ਪਿੰਡ 'ਚ ਜਾਂਦੇ ਆ ਤੇ ਉੱਥੇ ਜਾ ਕੇ ਦਿਖਾਉਂਦੇ ਆ ਕਿ ਵੀ ਦਰਿਆ ਦਾ ਹਾਲਾਤ ਜਿਹੜੇ ਹੈਗੇ ਆ ਸਾਰੇ ਉਵੇਂ ਦੀ ਉਵੇਂ ਬਣੇ ਹੋਏ ਆ। ਇਹ ਸਾਰੇ ਵੀਡੀਓਜ਼ ਦੇ ਉੱਤੇ ਗੱਲਬਾਤ ਕਰਨ ਦੇ ਲਈ ਆਪਣੇ ਨਾਲ ਸੰਤ ਬਲਵੀਰ ਸਿੰਘ ਸੀਚੇਵਾਲ ਆਪ ਨੇ। ਸਵਾਗਤ ਹੈ ਸੰਤ ਜੀ।
ਹਾਂ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਜਿਹੜਾ ਕੱਲ੍ਹ ਦੀ ਦੋ ਵੀਡੀਓ ਵਾਇਰਲ ਹੋ ਰਹੀਆਂ ਜੀ ਕੱਲ੍ਹ ਦੀਆਂ, ਵੀ ਇੱਕ 'ਚ ਤਾਂ ਤੁਸੀਂ ਬੈਠੇ ਹੋ, ਤੁਸੀਂ ਪਾਣੀ ਪੀ ਕੇ ਵੀ ਦਿਖਾ ਰਹੇ ਹੋ ਵੀ ਦਰਿਆ ਸਾਫ਼ ਹੋ ਗਿਆ ਤੁਸੀਂ ਕਹਿੰਦੇ ਹੋ।
ਤੇਰੇ ਕੱਲ ਠੀਕ ਹੈ, ਜੀ ਜੀ।
ਇੱਕ ਜਿਹੜੀ ਦੂਜੀ ਧਿਰ ਹੈ ਉਹ ਆ ਕੇ ਇੱਕ ਪਿੰਡ 'ਚ ਖੜਦੀ ਹੈ ਤੇ ਆ ਕੇ ਕਹਿੰਦੇ ਆ ਵੀ ਦਰਿਆ ਦੇ ਹਾਲਾਤ ਸਾਰੇ ਉਹੀ ਨੇ, ਕੁਛ ਨਹੀਂ ਬਦਲਿਆ ਇੱਥੇ, ਜਮਾਂ ਸਾਫ਼ ਨਹੀਂ ਹੋਇਆ। ਇਹ ਸਾਰਾ ਕਿਵੇਂ ਹੈ? ਲੋਕ ਕਿਹਨੂੰ ਸੱਚ ਮੰਨਣ?
ਇਹ ਉਹ ਨਾ ਅਸੀਂ ਕਹਿੰਦੇ ਜਿਹਨੂੰ ਤੁਸੀਂ ਆਪ ਕੈਮਰੇ ਦੇ ਨਾਲ ਜਾ ਕੇ ਆਪ ਤੁਸੀਂ ਉਹਦਾ ਜਿਹੜਾ ਨਾ ਨਿਰੀਖਣ ਕਰੋ। ਅਸੀਂ ਕਦੇ ਨਹੀਂ ਕਿਹਾ ਕਿ ਸਾਰਾ ਪਾਣੀ ਸਾਫ਼ ਹੋ ਗਿਆ। ਜਦੋਂ ਤੋਂ ਸ਼ੁਰੂ ਕੀਤਾ ਇਹਦੇ ਵਿੱਚ ਪਾਣੀ ਡਿੱਗਦਾ ਸੀ ਸਭ ਤੋਂ ਜ਼ਿਆਦਾ ਸ਼ਹਿਰ ਦਾ ਸੱਤਰ ਐਮ ਐਲ ਡੀ ਪਾਣੀ ਉਸ ਵੇਲੇ ਟਰੀਟਮੈਂਟ ਪਲਾਂਟ ਤੇ ਜਾਂਦਾ ਸੀ ਨੱਬੇ ਐਮ ਐਲ ਡੀ ਪਾਣੀ, ਇਸ ਵੇਲੇ ਜਾਂਦਾ ਉਹਦੇ ਉੱਤੇ ਦੋ ਸੌ ਤੇਰਾਂ ਐਮ ਐਲ ਡੀ ਪਾਣੀ ਜਾਣ ਲੱਗ ਗਿਆ।
ਜੀ,
ਕੁਛ ਇੱਥੇ ਜਿਹੜਾ ਸੀਗਾ ਆਪਣੇ ਕਿੰਨੇ ਤੀਹ ਸੈਕਟਰ ਦਾ ਪਾਣੀ, ਉਹ ਸਾਰੇ ਦਾ ਸਾਰਾ ਇਹਦੇ ਵਿੱਚ ਦੋ ਜਿਹੜੀਆਂ ਬਾਰਿਸ਼ਾਂ ਦੇ ਪਾਣੀ ਲਈ ਪਾਈਪਾਂ ਲੱਗੀਆਂ ਸੀਗੀਆਂ ਉਹਨਾਂ ਵਿੱਚ ਦੀ ਜਾਂਦਾ ਸੀ, ਉਹ ਸਾਰਾ ਟੈਪ ਕਰਾਇਆ। ਨੱਬੇ ਤੋਂ ਦੋ ਸੌ ਤੇਰਾਂ ਤੇ ਟਰੀਟਮੈਂਟ ਪਲਾਂਟ ਚਲੇ ਗਿਆ ਕਿ ਖਾਲੀ ਚੱਲਣ ਡਿਆ ਸੀ ਪਾਣੀ। ਪੈਸੇ ਸਾਰੇ ਟਰੀਟਮੈਂਟ ਪਲਾਂਟ ਤੇ ਵੀ ਖਰਚ ਹੋਏ ਸੀ ਔਰ ਉਹਨਾਂ ਨੂੰ ਕਿਸੇ ਨੇ ਦੇਖਿਆ ਨਹੀਂ ਵੀ ਇਹ ਟੈਪ ਕਰਦੀ ਹੈ। ਉਦੋਂ ਤੁਰਿਆ ਜਾਂਦਾ ਸੀ, ਉਹਦੇ ਵਿੱਚ ਇੰਡਸਟਰੀ ਵਾਲੇ ਵੀ ਮੌਜਾਂ ਲੈਂਦੇ ਸੀ ਕਿਉਂਕਿ ਉਸ ਮੂਹਰੇ ਕਿਹੜਾ ਕੋਈ ਚੱਕ ਆਉਂਦਾ ਸੀ।
ਜੀ।
ਹੁਣ ਜਦੋਂ ਆਪੇ ਪਾਣੀ ਟੈਪ ਹੋ ਗਿਆ ਵਾ, ਉਹ ਇੰਡਸਟਰੀ ਵਾਲਿਆਂ ਦੀ ਵੀ ਸਮੱਸਿਆ ਬਣ ਗਈ। ਸੋ ਉਹਦੇ ਨਾਲ ਉਹ ਪਾਣੀ ਜਿਹੜੀ ਹੈਗੀ ਉਹ ਬੰਦ ਵੀ ਹੋ ਰਿਹਾ। ਇੰਡਸਟਰੀ ਦੇ ਉੱਤੇ ਵੀ ਉਹ ਜ਼ੀਰੋ ਡਿਸਚਾਰਜ ਦੇ ਉੱਤੇ ਆ ਗਿਆ ਵੀ ਹੁਣ ਸਾਨੂੰ ਉਹਨਾਂ ਨੇ ਅੜ ਕੇ ਕਹਿਤਾ ਕਿ ਬਾਬਾ ਜੀ ਸਾਡੀ ਗੱਲ ਕਰਾ ਦਿਓ ਵੀ ਹੁਣ ਸਾਨੂੰ ਜ਼ੀਰੋ ਜ਼ੀਰੋ ਤੇ ਜਾਣਾ ਪਊਗਾ, ਜਾਂ ਉਹ ਕਹਿੰਦੇ ਵੀ ਇੱਕ ਵਾਰ ਸਾਫ਼ ਤੁਹਾਨੂੰ ਕਹਿਤਾ ਕਿ ਇਹਦੇ ਵਿੱਚ ਪਾਣੀ ਨਹੀਂ ਪੈ ਸਕਦਾ, ਤੁਸੀਂ ਆਪਣਾ ਇਹਦਾ ਜਿਹੜਾ ਹੱਲ ਆ ਤੁਸੀਂ ਆਪ ਲਓ। ਸੋ ਉਹਦੇ ਵਿੱਚ ਜੇ ਕੋਈ ਕਿਤੇ ਪੈਂਦਾ ਹੋਵੇ ਤੁਹਾਡੇ ਸਾਹਮਣੇ ਵੀ ਆ ਇੰਡਸਟਰੀ ਤੇ ਸਿੱਧਾ ਪੈਂਦਾ, ਉਹ ਅਬ ਸਾਡੇ ਧਿਆਨ 'ਚ ਲਿਆ ਦਿਓ, ਉਹ ਅਬ ਉਹ ਤੇ ਕਾਰਵਾਈ ਹੋਊਗੀ। ਜਿਹੜੇ ਧੂਏ ਸੀਗੇ ਚਿਮਨੀਆਂ ਦੇ ਉਹ ਵੀ ਬੰਦ ਹੋ ਗਏ, ਇੱਥੇ ਨਹੀਂ ਖੜ ਸਕਦੇ, ਰਾਖ ਇੱਥੇ ਡਿੱਗਦੀ ਸੀ ਉੱਤੇ। ਸੋ ਜਿਹੜੇ ਪਹਿਲਾਂ ਸਾਡਾ ਪੜਾਅ ਸੀ ਉਦੋਂ ਵੀ ਅਸੀਂ ਉੱਥੇ ਦੱਸਿਆ ਸੀ, ਐਸੇ ਕੈਮਰੇ ਦੇ ਉੱਤੇ ਐਸੇ ਅੱਖਰ ਤੇ ਉਦੋਂ ਤੁਹਾਡੇ ਹਾਂ ਬੋਲਦੇ ਸੀ, ਕਹਿੰਦੇ ਬਾਬਾ ਜੀ ਤੁਸੀਂ ਕਹਿੰਦੇ ਅਸੀਂ ਇੱਥੇ ਇਸ਼ਨਾਨ ਕਰਨਾ, ਪਿੱਛੇ ਪਾਣੀ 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 ਤਾਂ ਗੰਦਾ ਵਾ।
ਹਾਂਜੀ, ਜੀ ਬ੍ਰਦਰ ਸੀਗਾ, ਬਿਲਕੁਲ ਜੀ, ਹਾਂਜੀ,
ਅਸੀਂ ਕਿਹਾ ਗੰਦਾ ਹੀ ਨਹੀਂ, ਜਿਹੜਾ ਜਿਹੜਾ ਰੰਗ ਆ ਇਹ ਤਾਂ ਕੈਮਰਾ ਦਿਖਾ ਦੂਗਾ ਪਰ ਬਦਬੂ ਜਿਹੜੀ ਹੈ ਕੈਮਰੇ 'ਚ ਨਹੀਂ ਆਉਣੀ। ਸੋ ਪਹਿਲੀ ਗੱਲ ਤਾਂ ਅਸੀਂ ਕਵਾਂਗੇ ਅੱਜ ਵੀ ਉੱਥੇ ਖੜੇ ਆ, ਉਹ ਪਰਲੇ ਬੰਨੇ ਸੀ, ਇੱਥੇ ਖੜੇ ਆ, ਤੇ ਇਹਦੇ ਵਿੱਚੋਂ ਬਦਬੂ ਕਿੰਨੀ ਕੁ ਆ ਰਹੀ ਹੈ ਉਹ ਤੁਸੀਂ ਦੇਖ ਸਕਦੇ ਹੋ।
ਜੀ,
ਦੂਸਰਾ ਇਹਦਾ ਜਿਹੜਾ ਹੈਗਾ ਇਹਦੀ ਸ਼ਹਿਰ ਤੋਂ ਪਹਿਲਾਂ ਅੱਠ ਪਿੰਡਾਂ ਦਾ ਪਾਣੀ ਪੈਂਦਾ ਸੀ ਗੰਦਾ, ਉਨਾਸੀ ਡੈਰੀਆਂ ਸੀਗੀਆਂ, ਉਹ ਸਾਰੇ ਦਾ ਸਾਰਾ ਗੋਹਾ ਸੁੱਟਦੇ ਸੀ। ਜਿੱਥੇ ਇਹਦੀ ਉਹ ਭੂਖੜੀ ਪਿੰਡ ਦੀ ਉਹ ਰੀਲ ਪਾਈ ਹੋਈ ਹੈ, ਅਸੀਂ ਜਿੱਥੇ ਬੈਠੇ ਆ ਹੁਣ ਵੀ ਤੁਹਾਨੂੰ ਉੱਥੇ ਲੈ ਕੇ ਚੱਲਾਂਗੇ।
ਜੀ ਬਿਲਕੁਲ।
ਸੋ ਉੱਥੇ ਕਿੱਦਾਂ ਗੋਹਾ ਸੀ ਤਾਂ ਪੰਜ ਪੰਜ ਫੁੱਟ ਉਹਨੂੰ ਕੱਢਿਆ ਬਾਹਰ, ਕਿਉਂਕਿ ਉੱਥੇ ਪਾਣੀ ਰੁੜ ਗਿਆ ਸੀਗਾ, ਗੋਹਾ ਸੀਗਾ, ਮਸ਼ੀਨ ਨਾਲ ਕੱਢਿਆ। ਹੁਣ ਇੱਥੇ ਇਦੋਂ ਗਾਂਹ ਜਿੱਥੇ ਆ ਜਿਹੜੀਆਂ ਡੈਰੀਆਂ ਸੀ, ਇਹ ਨਾ ਇੱਥੇ ਪਾਣੀ ਸੀ ਤੇ ਇਹਨਾਂ ਨੇ ਪਾਣੀ ਦੇ ਵਿੱਚ ਹੀ ਗੋਹਾ ਪਾਇਆ ਹੋਇਆ। ਹੁਣ ਉਹ ਪਾਣੀ ਜਦੋਂ ਆਪਾਂ ਕੱਢਦੇ ਉਦੋਂ ਮੋਕ ਬਣ ਜਾਂਦੀ, ਉਹ ਨਿਕਲਦਾ ਨਹੀਂ। ਹੁਣ ਜੇ ਪਾਣੀ ਦਾ ਜਿਹੜਾ ਉਹ ਵਹਾਣ ਜਿਹੜਾ ਉੱਥੇ ਸਾਫ਼ ਦਿਖਦੇ ਆ, ਤੇ ਤੁਹਾਨੂੰ ਮਹਾਰਾਜ ਕਿਰਪਾ ਕਰਨ ਗੁਰੂ ਨਾਨਕ ਪਾਤਸ਼ਾਹ, ਵਿਸਾਖੀ ਤੇ ਜਿੱਥੇ ਤੁਸੀਂ ਕਹਿੰਦੇ ਸੀ ਘਾਟ ਬਣਾਇਆ, ਉੱਥੋਂ ਤੱਕ ਸਾਨੂੰ ਲੱਗਦਾ ਕਿ ਉਸ ਟਾਈਮ ਵੇਲੇ ਤੱਕ ਅਸੀਂ ਜਿਹੜਾ ਹੈਗਾ ਇੱਥੇ ਨਹਾਉਣ ਵਾਲਾ ਹੋ ਜਾਊਗਾ।
ਹਾਂਜੀ
ਇਹ ਤੋਂ ਗਾਂਹ ਦੂਸਰੇ ਪੜਾਅ ਗਊ ਘਾਟ, ਉਦੋਂ ਕੋ ਸ਼ਹਿਰ ਦੇ ਵਿੱਚ ਕਿਹੜਾ ਡਿੱਗਦਾ, ਸ਼ਹਿਰ ਦੀਆਂ ਡੈਰੀਆਂ, ਤਾਜਪੁਰ ਡੈਰੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਉੱਤੇ ਪੂਰੀ ਨਿਗਾਹ ਹੋਊਗੀ। ਉਦੋਂ ਮਗਰੋਂ ਜਿਹੜੀ ਹੈਗੀ ਆ ਦਰਿਆ ਦਾ ਲਾਸਟ, ਜਦੋਂ ਅਸੀਂ ਉੱਥੇ ਜਾ ਕੇ ਕਵਾਂਗੇ ਵੀ ਹੁਣ ਪਾਣੀ ਸਾਫ਼ ਆ, ਜਿਹੜਾ ਮਰਜ਼ੀ ਚੈੱਕ ਕਰ ਲਓ। ਜਿੱਥੋਂ ਅਸੀਂ ਕਹਿੰਦੇ ਹੁਣ ਅਸੀਂ ਵੀ ਉੱਥੇ ਖੜੇ, ਉੱਥੇ ਜਾ ਕੇ ਦਿਖਾਵਾਂਗੇ ਵੀ ਪਾਣੀ ਠੀਕ ਵਗਦਾ ਕਿ ਨਹੀਂ ਵਗਦਾ। ਤੇ ਇੱਥੇ ਦਾ ਜਿਹੜਾ ਫਰਕ ਫਰਕ ਆ, ਇਹ ਵੀ ਤੁਸੀਂ ਇੱਕ ਗਲਾਸ ਭਰ ਕੇ ਦਿਖਾ ਦਿਓ, ਇੱਥੇ ਦਾ ਵੀ ਫਰਕ ਆ। ਬਦਬੂ ਕਿਉਂ ਘਟੀ? ਇੱਥੇ ਕੋਈ ਬਦਬੂ ਨਹੀਂ ਆ ਰਹੀ, ਉਸ ਦਿਨ ਇੱਥੇ ਖੜ ਨਹੀਂ ਸੀ ਸਕਦੇ, ਇਹਦੇ ਵਿੱਚੋਂ ਮੀਥੇਨ ਗੈਸ ਨਿਕਲਦੀ ਸੀ। ਸੋ ਉਹਦਾ ਕਾਰਨ ਸੀ ਜਿਹੜਾ ਇਹਦੇ ਵਿੱਚ ਛੱਡਿਆ ਹੋਇਆ ਗੋਹਾ।
ਬਿਲਕੁਲ।
ਸੋ ਗੋਹੇ ਨੂੰ ਕੱਢ ਵੀ ਰਹੇ ਆ, ਇਹਨੂੰ ਅੱਗੇ ਵਹਾ ਰਹੇ ਆ ਜਦੋਂ ਮਸ਼ੀਨਾਂ ਲੱਗੀਆਂ। ਆਉਣ ਵਾਲੇ ਸਮੇਂ ਵਿੱਚ ਇੱਥੇ ਵੀ ਸਾਫ਼ ਸੁਥਰਾ ਹੋਊਗਾ ਜੋ ਅਸੀਂ ਜਿਸ ਤਰੀਕੇ ਨਾਲ ਲੱਗੇ ਹੋ। ਬਾਕੀ ਅਸੀਂ ਇਹ ਨਹੀਂ ਕਿਹਾ ਵੀ ਅੱਗੇ ਮੰਤਰ ਪੜ੍ਹ ਕੇ ਹੋ ਜਾਣ, ਅਸੀਂ ਲੱਗੇ ਹੋਏ ਆ, ਦਿਨ ਵੀ ਲੱਗੇ ਹੋਏ, ਰਾਤ ਵੀ ਲੱਗੇ ਹੋਏ ਆ। ਜੇ ਉਹਦੇ ਵਿੱਚ ਕੋਈ ਤੁਸੀਂ ਹਾਜ਼ਰੀਆਂ ਸਾਡੀਆਂ ਦੇਖ ਲਓਗੇ, ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਹਰ ਦਿਨ ਅਸੀਂ ਇੱਥੇ ਥੋੜ੍ਹਾ ਲੇਟ ਵੀ ਪਹੁੰਚੀਏ, ਇੱਥੇ ਜ਼ਰੂਰ ਆਈਏ। ਇੱਥੇ ਪਾਈਪਲਾਈਨ ਪੈ ਰਹੀ ਹੈ ਤਿੰਨ ਕਿਲੋਮੀਟਰ, ਇਹ ਟਰੀਟਮੈਂਟ ਪਲਾਂਟ ਦੇ ਨਾਲ ਜੋੜਨ ਲੱਗੀ।
ਹਾਂਜੀ।
ਛੇਆਂ ਪਿੰਡਾਂ ਦੇ ਵਿੱਚ ਤਕਰੀਬਨ ਇੱਕ ਮਹੀਨੇ ਦੇ ਵਿੱਚ ਪੰਜਾਂ ਪਿੰਡਾਂ ਦਾ ਪੂਰਾ ਪਾਣੀ ਦਾ ਪ੍ਰਬੰਧ ਕਰ ਦਿੱਤਾ। ਜਿਹਨੂੰ ਸੀਚੇਵਾਲ ਮਾਡਲ ਟੂ ਕਹਿੰਦੇ, ਉਹ ਉਹ ਵੀ ਤੁਹਾਨੂੰ ਦਿਖਾ ਦਾਂਗੇ, ਭੂਖੜੀ ਦੇ ਵਿੱਚ ਹੀ ਹੈ, ਉਹਨਾਂ ਦਾ ਵੀ ਗੋਹਾ ਆਪਣਾ ਭਰਿਆ ਪਿਆ ਸੀ। ਸੋ ਉਹ ਉਹਦੇ ਨਾਲ ਵੀ ਤਾਂ ਕਿ ਜਿੰਨਾ ਕਿ ਅਸੀਂ ਬੋਲਦੇ ਹਾਂ, ਮਹਾਰਾਜ ਕਿਰਪਾ ਕਰਨ ਉਹਦੇ ਤੇ ਅਮਲ ਹੋਵੇ। ਸਾਨੂੰ ਕੋਈ ਅਸੀਂ ਨੰਬਰ ਲੈਣ ਵਾਸਤੇ ਨਹੀਂ ਬੋਲਦੇ ਵੀ ਲੋਕਾਂ ਨੂੰ ਕਹਿ ਦਈਏ ਇੱਥੇ ਆਣ ਕੇ ਨਹਾਉਣਗੇ। ਜਿਸ ਦਿਨ ਅਸੀਂ ਨਹਾਵਾਂਗੇ, ਅਸੀਂ ਦੇਖਾਂਗੇ, ਅਸੀਂ ਤੁਹਾਨੂੰ ਦਿਖਾਵਾਂਗੇ ਵੀ। ਫਿਰ ਨਹਾ ਲਿਓ ਜੀ, ਤੇ ਫਿਰ ਵੀ ਨਹੀਂ ਜੀ ਕਰਦਾ ਤੇ ਬਿਲਕੁਲ ਨਾ ਨਹਾਇਓ ਜੀ, ਤੇ ਨਹੀਂ ਪੀਣ ਨੂੰ ਜੀ ਕਰਦਾ ਨਾ ਪੀਓ, ਅਸੀਂ ਕਿਸੇ ਨੂੰ ਕਹਿੰਦੇ ਹੀ ਨਹੀਂ।
ਜਿੱਥੋਂ ਤੁਹਾਡੀ ਵੀਡੀਓ ਵਾਇਰਲ ਹੋਈ ਹੈ ਕੱਲ੍ਹ ਵਾਲੀ, ਪਰਸੋਂ ਵਾਲੀ, ਉਹਦੇ ਜਾ ਸਕਦੇ ਹਾਂ ਆਪਾਂ?
ਜਾ ਸਕਦੇ, ਹੁਣੇ ਤੁਹਾਨੂੰ ਦਿਖਾ ਸਕਦੇ।
ਬਾਕੀ ਗੱਲ ਆਪਾਂ ਉੱਥੇ ਜਾ ਕੇ ਕਰੀਏ।
ਇਸ ਤਰ੍ਹਾਂ thank you, ਧੰਨਵਾਦ।
ਤਾਂ ਹੁਣ ਆਪਾਂ ਉਸੇ ਜਗ੍ਹਾ ਤੇ ਖੜੇ ਆ ਜਿੱਥੋਂ ਬੈਠੇ ਬਾਬਾ ਜੀ ਨੇ ਮਤਲਬ ਵੀਡੀਓ ਬਣਾਈ ਸੀ ਤੇ ਉਦੋਂ ਬਾਅਦ ਵੀਡੀਓ ਵਾਇਰਲ ਹੁੰਦੀ ਆ, ਉਹ ਜਗ੍ਹਾ ਤੇ ਖੜੇ ਆ। ਉਹ ਉੱਥੇ ਦੀ ਵੀਡੀਓ ਸੀ ਬਾਬਾ ਜੀ ਉਹ?
ਹਾਂ, ਇੱਥੇ ਉੱਥੇ ਜਿੱਥੇ ਟਰੈਕਟਰ ਖੜਾ।
ਤੇ ਹੁਣ ਇਸ ਜਗ੍ਹਾ ਨੂੰ ਲੈ ਕੇ ਜਿਹੜਾ ਸਵਾਲ ਸੀਗਾ ਵੀ ਇਹ ਜਗ੍ਹਾ ਕਹਿੰਦੇ ਪਹਿਲਾਂ ਹੀ ਸਾਫ਼ ਸੀ।
ਇਹ ਤਾਂ ਹੁਣ ਤੁਸੀਂ ਪਿੰਡ ਵਾਲਿਆਂ ਨੂੰ ਪੁੱਛੋ, ਉਹ ਜ਼ਿਆਦਾ ਜ਼ਿਆਦਾ ਜਿਹੜਾ ਹੈਗਾ ਲੋਕਾਂ ਨੂੰ ਹੋਊਗਾ।
ਹਾਂਜੀ,
ਜਿਹੜੇ ਅਸੀਂ ਤੋਂ ਜਿਹੜੀ ਹੈਗੀ ਇੱਥੇ ਸਾਰੇ ਦੇਖੋ, ਉਹ ਉਹ ਡੈਰੀਆਂ ਉਹ ਡੈਰੀਆਂ ਇਹਨਾਂ ਦੇ ਪਿੰਡ ਦਾ ਜਿਹੜਾ ਪਾਣੀ ਤੇ ਗੋਹਾ, ਤੇ ਨਾਲ ਇੱਧਰ ਗੁਰਦੁਆਰਾ।
ਹਾਂਜੀ।
ਇੱਥੇ ਸੜਿਆਂਦ ਮਾਰਦਾ ਸੀ, ਖੜ੍ਹ ਨਹੀਂ ਸੀ ਹੁੰਦਾ। ਤਕਰੀਬਨ ਚਾਲੀ ਦਿਨ ਤੋਂ ਬਾਅਦ ਇੱਥੇ ਮਸ਼ੀਨਾਂ ਚੱਲਦੀਆਂ ਰਹੀਆਂ ਤਾਂ ਆਹ ਜਿਹੜਾ ਹੈਗਾ ਸਾਰਾ ਸਾਫ਼ ਹੋਇਆ। ਇਹਦੇ ਵਿੱਚ ਵੀ ਤਿੰਨ ਵਾਰੀ ਇਹਨੂੰ ਸਾਫ਼ ਕੀਤਾ ਤਾਂ ਜਾ ਕੇ ਤੁਸੀਂ ਇਹ ਦੇਖੋ, ਆਹ ਜਿਹੜੇ ਢੇਰ ਆ, ਇਹ ਗੋਹੇ ਦੇ ਢੇਰ ਵਿੱਚੋਂ ਕੱਢਿਆ ਹੋਇਆ।
ਜੀ,
ਤੇ ਜੇ ਉੱਧਰ ਪਾਣੀ ਛੱਡ ਦਿੰਦੇ ਤੇ ਫਿਰ ਇਹਨੇ ਫੁੱਲੀ ਜਾਣਾ ਸੀਗਾ ਤੇ ਇਹਨੇ ਗਾਂਹ ਤੁਰੀ ਜਾਣਾ ਸੀ। ਇਸੇ ਕਰਕੇ ਥੋੜ੍ਹਾ ਜਿਹਾ ਜਿਹੜਾ ਹੈਗਾ ਵੀ ਇਹਨੂੰ ਪਹਿਲਾਂ ਸਾਫ਼ ਕਰ ਲਈਏ। ਇਹਦੇ ਥੱਲੇ ਐਨ ਰੇਤਾ ਨਿਕਲਿਆ ਹੀ ਉਸ ਵੇਲੇ ਗੋਹਾ ਸੀ, ਹੁਣ ਰੇਤਾ, ਤੇ ਰੇਤਾ ਦੇ ਉੱਤੇ ਐਨ ਬਿਲਕੁਲ ਪਾਣੀ ਦਾ ਇਹਦਾ ਰੀਚਾਰਜ ਤੁਸੀਂ ਇਹਨਾਂ ਨੂੰ ਜ਼ਿਮੀਂਦਾਰਾਂ ਨੂੰ ਚੌਂ ਪੰਜਾਂ ਦਿਨਾਂ ਤੱਕ ਇਹਨਾਂ ਨੂੰ ਪਤਾ ਲੱਗ ਜਾਣਾ ਕਿ ਸਾਡੇ ਏਰੀਏ 'ਚ ਕਿੰਨਾ ਪਾਣੀ ਦਾ ਰੀਚਾਰਜ ਹੋਇਆ।
ਹਾਂਜੀ।
ਕਿਉਂਕਿ ਇਹ ਜਿਹੜਾ ਬੁੱਢਾ ਦਰਿਆ ਵਾ, ਜਿਸ ਤਰ੍ਹਾਂ ਚਿੱਟੀ ਵੇਈ ਆ, ਉਹਦੇ ਵਿੱਚ ਕਾਲੀ ਰੇਤਾ, ਇਹ ਮੋਟੀ ਰੇਤਾ। ਜਿਹੜੀ ਕਾਲੀ ਵੇਈ ਆ ਉਹਦੇ ਵਿੱਚ ਜਿਹੜਾ ਹੈਗਾ ਕਾਲੇ ਰੰਗ ਦੀ ਗਾਰ ਆ ਰੇਤਾ ਨਹੀਂ, ਕਿਉਂਕਿ ਉਹ ਬੜੀ ਸਲੋ ਚੱਲਦੀ ਹੈ।
ਜੀ,
ਜਿਹੜੀ ਚਿੱਟੀ ਵੇਈ ਆ ਉਹ ਬਹੁਤ ਫਾਸਟ ਚੱਲਦੀ ਸੀ, ਉਹਦੇ ਵਿੱਚ ਬੜੀ ਮੋਟੀ ਰੇਤਾ ਸੀ। ਜਿੱਦਾਂ ਦੀ ਉਹ ਚਿੱਟੀ ਵੇਈ 'ਚ ਰੇਤਾ ਸੀ, ਉੱਦਾਂ ਦੀ ਰੇਤਾ ਇਹ ਬੁੱਢੇ ਦਰਿਆ ਦੇ ਵਿੱਚ। ਇਹ ਵੀ ਇਹ ਰੇਤਾ ਦੇ ਉੱਤੇ ਚੱਲ ਰਿਹਾ ਹੁਣ, ਤਦੇ ਇਹਦੇ ਵਿੱਚ ਟਰੈਕਟਰ ਵੀ ਵੜ ਜਾਂਦਾ, ਉਹ ਖੜੇ ਆ, ਕਿਉਂਕਿ ਥੱਲੇ ਰੇਤਾ।
ਹਾਂਜੀ,
ਜੇ ਇਹਦੇ ਗਿੱਬ ਹੁੰਦੀ ਫੇਰ ਨਹੀਂ ਸੀ ਵੜ ਸਕਦਾ, ਉਹ ਖੁੱਭ ਜਾਣਾ ਸੀ।
ਉਹ ਖੁੱਭ ਜਾਂਦਾ ਜੀ, ਤੇ ਜਿਹੜਾ ਹੁਣ ਪਿੰਡ ਚੋਂ ਵੇਸਟ ਹੋਣਾ ਹੁੰਦਾ ਸੀਗਾ, ਉਹਦੇ ਨਾਲ ਤੁਸੀਂ ਕੀ ਕੀਤਾ?
ਉਹਦੇ ਨਾਲ ਇਹਨਾਂ ਦੇ ਸੀਚੇਵਾਲ ਮਾਡਲ ਟੂ ਲਾਇਆ।
ਉਹ ਜਾ ਕੇ ਦੇਖ ਸਕਦੇ?
ਹਾਂ ਹਾਂ, ਦੇਖ ਸਕਦੇ ਆ, ਜਾਓ।
ਤਾਂ ਇਹ ਸਾਰਾ ਆ ਗਿਆ ਟ੍ਰੀਟ ਹਾਂਜੀ,
ਉਹੀ ਉਹੀ ਸੀਚੇਵਾਲ ਮਾਡਲ ਟੂ ਇਹਨੂੰ ਕਹਿੰਦੇ।
ਹਾਂਜੀ।
ਪਹਿਲਾਂ ਸੀਚੇਵਾਲ ਹੈ।
ਆ ਗਿਆ ਇਹਦੇ ਚ ਕੀ ਕੁਛ ਆ ਮਾੜਾ ਦੱਸੋ।
ਹਾਂ ਹਾਂ, ਇਹਦੇ ਉਹੀ ਚੀਜ਼ਾਂ ਸਾਰੀਆਂ ਇਹਦੇ ਵਿੱਚ ਆਉਂਦੀਆਂ। ਆ ਜਿੱਦਾਂ ਪਾਣੀ ਆਉਂਦਾ, ਇਹਦਾ ਜਿਹੜਾ ਪਹਿਲਾ ਪਾਣੀ ਹੈਗਾ ਉਹ ਇਸ ਇਹਦੇ ਵਿੱਚ ਆਣ ਕੇ ਰੁਕ ਜਾਂਦਾ।
ਹਾਂਜੀ, ਹੋ ਗਿਆ, ਓਕੇ, ਹਾਂਜੀ।
ਜਿਹੜੀ ਚੀਜ਼ ਆ ਤੁਸੀਂ ਦੇਖੋਗੇ, ਇੱਥੇ ਰੁਕ ਜਾਣੀ, ਇੱਥੋਂ ਸਿੱਧੀ ਇਹਨੂੰ ਬਾਹਰ ਕੱਢ ਲੈਣਾ।
ਹਾਂਜੀ,
ਆਹ ਗਾਰ ਜੀ ਹੈ।
ਠੀਕ ਹੈ ਜੀ।
ਤੇ ਇਹਦੋਂ ਅੱਗੇ ਇਹ ਪਹਿਲੇ ਪਾਉਣ ਚ ਆ ਗਿਆ ਤੇ ਇਹਦਾ ਪਾਣੀ ਇੱਥੇ ਤੁਸੀਂ ਦੇਖੋਗੇ ਹਲਕਾ ਜਿਹਾ ਘੁੰਮਦਾ, ਤੇ ਉਹਦਾ ਕਾਰਨ ਇਹਨੂੰ ਹੈਗਾ ਵੀ ਥੋੜ੍ਹਾ ਜਿਹਾ ਸਟੇ ਹੋਵੇ, ਕਿਉਂਕਿ ਜੇ ਹੋਰ ਥੋੜ੍ਹਾ ਤੇਜ਼ ਹੋਵੇ ਇਹਦੀ ਸਪੀਡ ਵੱਧ ਜਾਣੀ ਹੈ। ਤੇ ਇਸੇ ਤਰ੍ਹਾਂ ਹੀ ਆ ਜਿਹੜਾ ਦੂਸਰਾ,
ਹਾਂਜੀ,
ਇਹਦੇ ਵਿੱਚ ਤੈਰਨ ਵਾਲੀ ਚੀਜ਼, ਗਰੀਸ ਤੇਲ, ਜੋ ਕੁਛ ਵੀ ਇਹਦੇ ਵਿੱਚ, ਜਾਂ ਕੋਈ ਲਿਫਾਫਾ ਛੋਟਾ ਮੋਟਾ ਇਹਦੇ ਵਿੱਚ, ਤੇ ਦੂੰਗਾ ਤੀਸਰੇ 'ਚ ਆ ਜਾਣਾ।
ਜੀ,
ਇਹਦੇ ਵਿੱਚ ਨਾ ਸੋਲਿਡ ਤੇ ਨਾ ਕੋਈ ਤਰਨ ਵਾਲੀ ਹੈ।
ਠੀਕ।
ਤੇ ਪਾਣੀ ਆ ਜਿਹੜਾ ਹੈਗਾ ਇਧਰਲੇ ਬੰਨੇ ਟਰੀਟ ਹੋ ਗਿਆ, ਤੁਸੀਂ ਦੇਖੋਗੇ ਜਾ ਰਿਹਾ ਜਿਹੜਾ ਅੱਗੇ ਤੁਹਾਨੂੰ ਦਿਖਾ ਲਿਆ ਵੀ ਪੰਜ ਸੌ ਤੋਂ ਥੱਲੇ ਆ ਇਹਦਾ ਟੀ ਡੀ ਐਸ। ਜਦੋਂ ਹੁਣ ਉਹਦੇ ਵਿੱਚ ਔਰ ਕਿਰਿਆ ਹੋ ਕੇ ਉਹਦੇ ਵਿੱਚ ਪਾਣੀ ਨੇ ਆਪਣੇ ਆਪ ਦੇ ਵਿੱਚ ਜਿਹੜੇ ਬੈਕਟੀਰੀਆ ਪੈਦਾ ਹੋਣੇ ਆ, ਉਹਨੇ ਪਾਣੀ ਨੂੰ ਟਰੀਟ ਕਰਦੇ ਇਹਦੀ B O D, C O D, T D S ਡਾਊਨ ਹੋ ਜਾਣਾ।
ਹਾਂਜੀ,
ਇਹ ਪਾਣੀ ਖੇਤੀ ਦੇ ਲਾਇਕ ਹੋ ਗਿਆ, ਪੀਣ ਯੋਗ ਨਹੀਂ ਹੁੰਦਾ।
ਮਤਲਬ ਹੁਣ ਇਹ ਪਾਣੀ ਉਹ 'ਚ ਨਹੀਂ ਰਲੂਗਾ?
ਨਾ ਨਾ ਨਾ, ਇਹ ਜੋ ਦਰਿਆ ਜਾਂਦਾ ਸੀ ਉਹ ਪਾਈਪ ਉਹਦੇ ਨਾਲ ਵੱਖ ਕਰਦਾ ਨਾ। ਇਹ ਸਾਰੇ ਪਿੰਡਾਂ ਦਾ, ਇਹ ਭੂਖੜੀ ਕਲਾਂ, ਭੂਖੜੀ ਖੁਰਦ, ਖਾਸੀ ਕਲਾਂ, ਖਾਸੀ ਖੁਰਦ, ਬੁੱਢੇਵਾਲ, ਲੱਖੋਵਾਲ, ਇਹਨਾਂ ਸਾਰੇ ਪਿੰਡਾਂ ਦੇ ਵਿੱਚ ਇਹ ਇਹਨਾਂ ਦਾ ਪਾਣੀ ਪੈਂਦਾ ਸੀ।
ਚਲੋ ਇਹ ਇਹ ਤਾਂ ਚਲੋ ਪਿੰਡਾਂ ਦਾ ਹੱਲ ਹੋ ਗਿਆ।
ਉਹ ਹਾਂ,
ਇਹ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਫੈਕਟਰੀਆਂ ਦਾ ਪਾਣੀ ਹੈ ਜਿਹੜਾ ਕਹਿੰਦੇ ਹਜੇ ਵੀ ਪੈ ਰਿਹਾ ਨਾਲੇ 'ਚ।
ਤਾਂ ਇਦੋਂ ਗਏ ਜਿੱਥੋਂ ਤੱਕ ਆਪਾਂ ਜਾਂਦੇ ਆ ਪੈਂਦੀ ਹੈਗੀ ਆ ਡੈਰੀਆਂ ਦਾ ਪਾਣੀ, ਜਿਹੜਾ ਤੁਹਾਨੂੰ ਗੋਹਾ ਦਿਖਾਵਾਂਗੇ ਜਿਹੜਾ ਹੈਗਾ ਭਰਿਆ ਪਿਆ ਸੀਗਾ, ਹੁਣ ਹੋ ਗਿਆ, ਉਹ ਠੀਕ ਹੋ ਗਿਆ। ਉਦੋਂ ਅੱਗੇ ਜਾਂਦੇ ਹੈਗੇ ਆ ਦੋ ਟਰੀਟਮੈਂਟ ਪਲਾਂਟ ਲੱਗੇ ਹੋਏ ਆ ਇੰਡਸਟਰੀ ਵਾਲਿਆਂ ਦੇ, ਇੱਕ ਪੰਜਾਹ ਐਮ ਐਲ ਡੀ ਤੇ ਇੱਕ ਚਾਲੀ ਐਮ ਐਲ ਡੀ।
ਹਾਂਜੀ। ਹਾਂਜੀ।
ਉਹਨਾਂ ਦਾ ਐਨ ਜੀ ਟੀ 'ਚ ਕੇਸ ਚੱਲਦਾ, ਉਹਦੇ ਵਾਸਤੇ ਉਹ ਦਸ ਤਰੀਕ ਆ ਇਹ, ਜਦੋਂ ਕੋਰਟ ਕਹਿ ਦੂਗੀ ਬੰਦ ਹੋ ਜਾਊਗਾ, ਉਹ ਸਾਰੇ ਬੰਦ ਹੋ ਜਾਣਗੇ। ਤੇ ਅਸੀਂ ਤਾਂ ਕਹਿੰਦੇ ਪਾਣੀ ਟਰੀਟ ਹੋ ਕੇ ਵੀ ਇਹਦੇ ਵਿੱਚ ਨਹੀਂ ਪੈਣਾ ਚਾਹੀਦਾ, ਇਹ ਟਰੀਟ ਹੋ ਕੇ ਖੇਤੀ ਨੂੰ ਲੱਗੇ, ਨਾ ਕਿ ਇਹਦੇ ਵਿੱਚ ਪਵੇ।
ਜੀ।
ਸੋ ਉਹਦੇ ਵਾਸਤੇ ਯਤਨ ਜਿਹੜੇ ਹੈਗੇ ਆ, ਉਹ ਕੁਛ ਕੰਮ ਸਰਕਾਰ ਨੇ ਕਰਨ ਵਾਲੇ, ਉਹ ਤੁਹਾਨੂੰ ਪਤਾ ਕਿੰਨੇ ਕੁ ਚਿਰ 'ਚ ਹੋ ਜਾਂਦੇ। ਜਿਹੜੇ ਕੁਛ ਅਸੀਂ ਕਰ ਸਕਦੇ ਹਾਂ ਉਹ ਅਸੀਂ ਤਾਂ ਹੀ ਉਹ ਮਹੀਨੇ ਤੇ ਨਾ ਮਹੀਨੇ ਸਵਾ ਮਹੀਨੇ 'ਚ ਪੰਜਾਂ ਪਿੰਡਾਂ ਦਾ ਜਿਹੜਾ ਪਾਣੀ ਵਿੱਚ ਪੈਂਦਾ ਸੀ ਉਹ ਬੰਦ ਕਰਤਾ। ਇੱਦਾਂ ਦੇ ਟਰੀਟਮੈਂਟ ਪਲਾਂਟ ਸਾਰੇ ਜਿਹੜੇ ਹੈਗੇ ਉੱਥੇ ਲੱਗੇ ਹੋਏ ਆ।
ਤਾਂ ਚਲੋ ਮੇਰਾ ਆਖਰੀ ਸਵਾਲ ਹੀ ਹੈ ਤੁਹਾਡੇ ਵਾਸਤੇ, ਜਿਹੜਾ ਹੁਣ ਬੁੱਢਾ ਨਾਲੇ ਦੀ ਸਫਾਈ ਦੀ ਗੱਲ ਕਰੀਏ ਆਪਾਂ, ਕਿੰਨੇ ਟਾਈਮ 'ਚ ਤੁਸੀਂ ਉਮੀਦ ਕਰਦੇ ਹੋ ਵੀ ਸਾਰਾ ਸਾਫ਼ ਹੋ ਜਾਊਗਾ?
ਅਸੀਂ ਜਿਹੜਾ ਹੈਗਾ ਸਾਰੇ ਦਾ ਇਹੋ ਜਿਹਾ ਕੁਛ ਅਸੀਂ ਭਵਿੱਖਬਾਣੀ ਨਹੀਂ ਕਰਦੇ ਤੇ ਨਾ ਹੀ ਇਹੋ ਜਿਹਾ ਅਸੀਂ ਪੰਗਾ ਲੈਂਦੇ ਹੁੰਦੇ ਵੀ ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ। ਅਸੀਂ ਸੇਵਾ 'ਚ ਲੱਗੇ ਹੋਏ ਹਾਂ, ਦਿਨ ਵੀ ਲੱਗੇ ਹੋਏ ਹਾਂ, ਰਾਤ ਵੀ ਲੱਗੇ ਹੋਏ ਹਾਂ। ਕੋਸ਼ਿਸ਼ ਹੋਊਗੀ ਵੀ ਹੁਣ ਊਖੜੀ ਤੋਂ ਸੱਤ ਅੱਠ ਕਿਲੋਮੀਟਰ ludhiana ਤੇ ਲੁਧਿਆਣੇ ਤੱਕ, ਕਿਉਂਕਿ ਜਿਹੜਾ ਪਾਣੀ ਜਿੱਥੋਂ ਆਪਾਂ ਆਏ ਹਾਂ ਉੱਥੇ ਟੀ ਡੀ ਐਸ ਤਾਂ ਤੁਸੀਂ ਦੇਖਿਆ ਵੀ ਡੇਢ ਸੌ ਤੋਂ ਥੱਲੇ ਆ, ਪਰ ਉੱਥੇ ਕਾਲਾ ਹੀ ਜਿਹੜੀ ਕਾਲਖ ਆ ਥੱਲੇ, ਉਹ ਕੋਸ਼ਿਸ਼ ਕਰਾਂਗੇ ਇਹਦੇ ਵਿੱਚੋਂ ਕਿਸ਼ਤੀ ਪਾਲ ਕੇ ਕਿਸ ਤਰ੍ਹਾਂ ਇਹਨੂੰ ਸਾਫ਼ ਕਰਕੇ ਫਿਰ ਉਦੋਂ ਗਾਂਹ ਗਊ ਘਾਟ ਹੋਊਗਾ, ਗਊ ਘਾਟ ਤੋਂ ਗਾਂਹ ਜਿਹੜਾ ਹੈਗਾ ਫਿਰ ਜਿੱਥੇ ਦਰਿਆ ਦੇ ਵਿੱਚ ਡਿੱਗਦਾ ਉੱਥੇ ਹੋਊਗਾ। ਜਦੋਂ ਉੱਥੇ ਕਹਿ ਦਾਂਗੇ ਵੀ ਹੁਣ ਪਾਣੀ ਸੀ ਵੀ ਠੀਕ ਆ, ਤੇ ਫਿਰ ਜਿਹੜਾ ਮਰਜ਼ੀ ਚੈੱਕ ਕਰ ਸਕਦਾ। ਅਸੀਂ ਤਾਂ ਅਸੀਂ ਕਹਿ ਨਹੀਂ ਰਹੇ ਜੀ, ਤੇ ਕਰ ਰਹੇ, ਜਿੱਦਣ ਕਰ ਲਿਆ ਉਦਣ ਜ਼ਰੂਰ ਆ। ਇੱਥੇ ਅਸੀਂ ਕਹਿੰਦੇ ਇੱਥੋਂ ਤੱਕ ਠੀਕ ਹੋ ਗਿਆ, ਇੱਥੋਂ ਤੁਸੀਂ ਵੀ ਦੇਖ ਲਓ, ਅਸੀਂ ਤੁਹਾਨੂੰ ਪੀ ਕੇ ਦਿਖਾਤਾ, ਹੋਰ ਤਾਂ ਅਸੀਂ ਕਾ ਕੁਛ ਨਹੀਂ ਕਰ ਸਕਦੇ। ਕਰਨਾ ਨਾ ਮੰਨਣਾ ਇਹਨਾਂ ਦੀ ਮਰਜ਼ੀ। ਅਸੀਂ ਕਦੇ ਬਾਹਲੀ ਇਸ ਚੀਜ਼ ਵਿੱਚ ਇੰਟਰਸਟ ਨਹੀਂ ਰੱਖਿਆ, ਕਿਉਂਕਿ ਜੋ ਤੁਸੀਂ ਕਰਦੇ ਹੋ ਕਰੀ ਜਾਓ, ਬਾਕੀ ਰਿਜ਼ਲਟ ਗੁਰੂ ਦੇ ਹੱਥ ਹੁੰਦੇ ਆ, ਅਸੀਂ ਉਹਦੇ ਤੇ ਡੋਰ ਛੱਡੀ ਆ।
ਤਾਂ ਬਾਬਾ ਜੀ ਸਮਾਂ ਕੱਢਿਆ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, ਧੰਨਵਾਦ।
ਤਾਂ ਇੱਕ ਸਵਾਲ ਹੁਣ ਪਿੰਡ ਵਾਲਿਆਂ ਨੂੰ ਜ਼ਰੂਰ ਪੁੱਛਾਂਗੇ, ਕਿਉਂਕਿ ਉਹ ਇੱਥੇ ਰਹਿੰਦੇ ਆ ਏਰੀਏ 'ਚ ਜਿੱਥੇ ਆ ਬਾਬਾ ਜੀ ਦੀ ਵੀਡੀਓ ਆਈ ਸੀ, ਵੀ ਕੀ ਇਹ ਥਾਂ ਵਾਕਈ ਪਹਿਲਾਂ ਸਾਫ਼ ਸੀ ਕਿ ਬਾਬਾ ਜੀ ਨੇ ਕੀਤੀ ਆ?
ਮੇਰਾ ਨਾਮ ਸਤਪਾਲ ਸਿੰਘ, ਸਰਪੰਚ ਪਿੰਡ ਭੂਖੜੀ ਖੁਰਦ, ਜ਼ਿਲ੍ਹਾ ludhiana।
ਹਾਂਜੀ। ਤਾਂ ਜਿਹੜੇ ਥਾਂ ਤੋਂ ਬਾਬਾ ਜੀ ਦੀ ਵੀਡੀਓ ਆਈ ਸੀ ਉਹ ਉਹ ਪਹਿਲਾਂ ਸਾਫ਼ ਸੀ ਕਿ ਬਾਬਾ ਜੀ ਨੇ ਕੀਤੀ ਆ?
ਇੱਥੇ ਤਾਂ ਜੀ ਬਹੁਤ ਜ਼ਿਆਦਾ ਗੰਦਗੀ ਸੀਗੀ। ਸ਼ੁਰੂਆਤ ਗੰਦਗੀ ਦੀ ਇੱਥੋਂ ਹੀ ਹੋਈ ਆ। ਇੱਥੇ ਜਿਹੜੀ ਕੋਈ ਡੈਰੀ, ਕੋਈ ਡੈਂਗ ਨਵੀਂ ਲਾਉਣੀ ਹੁੰਦੀ ਸੀ, ਉਹਨਾਂ ਦੀ ਮੇਨ ਡਿਮਾਂਡ ਇਹੀ ਹੁੰਦੀ ਸੀ ਵੀ ਭੂਖੜੀ ਚਲੇ ਜਾਓ। ਇੱਕ ਤਾਂ ਇੱਧਰ ਹੋਰ ਕੋਈ ਵਧੀਆ ਆਬਾਦੀ ਨਾ ਹੋਣ ਕਰਕੇ ਜ਼ਮੀਨ ਦੇ ਰੇਟ ਘੱਟ ਹੋ ਗਏ ਸੀਗੇ, ਕਿਉਂਕਿ ਗੰਦਗੀ ਕਰਕੇ, ਔਰ ਵਧੀਆ ਕੋਈ ਆ ਨਹੀਂ ਸੀ ਰਿਹਾ।
ਔਰ ਡੈਰੀਆਂ ਵਾਲਿਆਂ ਦੀ ਜਾਂ ਡੈਂਗ ਵਾਲਿਆਂ ਦੀ ਮੇਨ ਇਹੀ ਹੁੰਦੀ ਹੈ ਉਹਨਾਂ ਨੂੰ ਪਾਣੀ ਦੀ ਸਮੱਸਿਆ। ਪਾਣੀ ਲਈ ਉਹਨਾਂ ਨੂੰ ਬਹੁਤ ਵਧੀਆ ਹੱਲ ਲੱਭਿਆ ਹੋਇਆ ਸੀਗਾ ਇਹ। ਸਾਨੂੰ ਤਾਂ ਇਹ ਸੁਪਨੇ ਦੀ ਤਰ੍ਹਾਂ ਹੀ ਲੱਗ ਰਿਹਾ ਅੱਜ ਵੀ ਵੀ ਪਤਾ ਨਹੀਂ ਸੁਪਨੇ ਦੇਖ ਰਹੇ ਹਾਂ ਵੀ ਜਿਹੜਾ ਐਡੀ ਛੇਤੀ ਕੰਮ ਹੋਇਆ। ਔਰ ਇੱਥੋਂ ਗੰਦਗੀ ਸਾਫ਼ ਹੋ ਕੇ ਇੱਥੋਂ ਸ਼ੁਰੂਆਤ ਹੋ ਗਈ, ਅੱਗੇ ਹੌਲੀ ਹੌਲੀ ਸਾਫ਼ ਹੁੰਦਾ ਜਾਣਾ ਜੀ। ਇਹ ਕੋਈ ਐਂ ਤਾਂ ਹੈ ਹੀ ਨਹੀਂ ਹੈਗਾ ਵੀ ਇੱਥੇ ਪਾਣੀ ਸਾਫ਼ ਹੋ ਗਿਆ, ਅੱਜੇ ਲੁਧਿਆਣੇ ਦੇ ਪਰਲੇ ਪਾਸੇ ਵੀ ਸਾਫ਼ ਜਾਊਗਾ। ਇਹਨੂੰ ਥੋੜ੍ਹਾ ਟਾਈਮ ਜ਼ਰੂਰ ਲੱਗੂ, ਕਿਉਂਕਿ ਸਾਡੇ ਵੀ ਪਾਣੀ ਆਏ ਤੋਂ ਬਾਅਦ ਵੀ ਦੂਸਰੇ ਦਿਨ ਪਾਣੀ ਸਾਫ਼ ਹੋਇਆ ਜਾ ਕੇ।
ਜੀ। ਇਹ ਕੋਈ ਜਾਦੂ ਦੀ ਛੜੀ ਤਾਂ ਹੈ ਨਹੀਂ ਵੀ ਜਾਦੂ ਦੀ ਛੜੀ ਫੇਰੀ ਤੇ ਪਾਣੀ ਸਿਰੇ ਤੱਕ ਸਾਫ਼ ਹੋ ਜਾਊਗਾ। ਹੁਣ ਤੁਸੀਂ ਇਹ ਦੇਖੋ, ਡਾਈਂਗਾਂ ਵਾਲੇ ਆ ਤੇ ਇਹ ਡੈਰੀਆਂ ਵਾਲਿਆਂ ਦੀ ਮੇਨ ਡਿਮਾਂਡ ਇਹ ਹੁੰਦੀ ਸੀ ਵੀ ਸਾਨੂੰ ਜ਼ਮੀਨ ਜਿਹੜੀ ਆ ਦਰਿਆ ਦੇ ਉੱਤੇ ਪ੍ਰੋਵਾਈਡ ਕਰਾਓ, ਕਿਉਂਕਿ ਦਰਿਆ ਦੇ ਵਿੱਚ ਅਸੀਂ ਆਪਦਾ ਗੋਹਾ ਤੇ ਪਾਣੀ ਸਾਰਾ ਇਹਦੇ ਵਿੱਚ ਸਿੱਟ ਰਹੀਏ, ਸਿੱਟੀ ਜਾਈਏ, ਤੇ ਸਿੱਟ ਵੀ ਰਹੇ ਸੀਗੇ। ਹੁਣ ਵੀ ਤੁਸੀਂ ਦੇਖ ਸਕਦੇ ਹੋ ਗੋਹਾ ਕਿੰਨਾ ਬਾਹਰ ਕੱਢ ਕੇ ਰੱਖਿਆ ਹੋਇਆ। ਯਾਨੀ ਇੱਥੇ ਜੀ ਸਾਨੂੰ ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਸੀ। ਸਾਡਾ ਪੁਲ ਵੀ ਟੁੱਟਿਆ ਸੀ, ਸਾਨੂੰ ਚਾਰ ਕਿਲੋਮੀਟਰ ਘੁੰਮ ਕੇ ਧਨਾਣਸੂ ਪਿੰਡ ਦੇ ਵਿੱਚ ਹੀ ਆਉਣਾ ਪੈਣਾ ਸੀਗਾ, ਆਉਣਾ ਪੈਣਾ।
ਜਿਹੜਾ ਥਾਂ ਸੀਗੀ ਹੁਣ ਸਾਫ਼ ਹੋਈ ਹੈ, ਪਹਿਲਾਂ ਹੈ ਨਹੀਂ ਸੀ ਇਸ ਤੇ ਇਸੇ ਥਾਂ ਦੀ ਫੋਟੋ।
ਹਾਂਜੀ, ਇਹ ਥਾਂ ਦੀਆਂ ਫੋਟੋਆਂ ਨੇ ਜੀ। ਇੱਥੋਂ ਸਾਨੂੰ ਲੰਘਣਾ ਲੰਘ ਹੀ ਨਹੀਂ ਸਕਦੇ ਅਸੀਂ। ਆਹ ਹਾਲਤ ਸੀਗੀ ਇੱਥੇ। ਇੱਥੇ ਨਾ ਗੋਹਾ ਹੁੰਦਾ ਸੀਗਾ, ਉਹਦੇ ਵਿੱਚ ਲੰਘਣਾ ਬਹੁਤ ਮੁਸ਼ਕਲ ਹੋਈ। ਅਸੀਂ ਸਾਡੇ ਕੋਲੇ ਬਕਾਇਦਾ ਅਸੀਂ ਡੀਸੀ ਸਾਹਿਬ ਨੂੰ ਮਿਲੇ ਜਾ ਕੇ, ਮੁੰਡੀਆ ਸਾਹਿਬ ਨੂੰ ਮਿਲੇ, ਪਰ ਕੋਈ ਸਫਾਈ ਨਹੀਂ ਸੀ ਹੋਈ। ਹੁਣ ਬਾਬਾ ਜੀ ਆਏ ਨੇ ਜਿੱਦਣ ਤੋਂ ਇਹਨਾਂ ਨੇ ਸਾਰਾ ਬੀੜਾ ਚੱਕਿਆ ਤਾਂ ਸਫਾਈ ਹੋ ਰਹੀ ਆ। ਹੌਲੀ ਹੌਲੀ ਸਫਾਈ ਹੋਊਗੀ, ਹੁਣ ਇਹ ਨਹੀਂ ਹੈਗਾ ਵੀ ਇੱਕਦਮ ਸਫਾਈ ਹੋ ਜੂ।
ਇਹ ਤਾਂ ਅਸੀਂ ਤਾਂ ਸੋਚ ਵੀ ਨਹੀਂ ਸਕਦੇ ਵੀ ਛੱਪੜ ਚੋਂ ਗੋਹਾ ਨਿਕਲ ਜੂ। ਤੇ ਬਾਬਾ ਜੀ ਚਾਲੀ ਦਿਨ ਮਸ਼ੀਨ ਚੱਲੀ ਜੀ ਇੱਥੇ ਰੈਗੂਲਰ ਦਸ ਘੰਟੇ, ਤਾਂ ਇਹ ਸਾਫ਼ ਹੋਇਆ ਜਾ ਕੇ। ਤੇ ਗੋਹਾ ਕੱਢ ਕੇ ਸਾਈਡਾਂ ਤੇ ਲਾਇਆ।
ਦੇਖੋ
ਸੇਵਾ ਕੋ ਦੋਵੇਂ ਭਲੇ, ਇੱਕ ਸੰਤ ਇੱਕ ਰਾਮ ਹੈ। ਰਾਮ ਜੋ ਦਾਤਾ ਮੁਕਤ ਕਾ, ਸੰਤ ਜਪਾਵੇ ਨਾਮ। ਇਹ ਸੰਤਾਂ ਦੀ ਸੇਵਾ ਨੇ ਸਾਨੂੰ ਰੰਗ ਲਿਆ ਤੇ ਇੱਥੇ ਨਰਕ ਸੀ, ਗੁਰਦੁਆਰੇ ਖੜ੍ਹ ਨਹੀਂ ਸਕਦੇ, ਬਦਬੂ ਮਾਰਦੀ ਸੀ ਦਰਿਆ ਦੀ ਤੇ ਇਹਦੀ। ਇਹ ਸੰਤਾਂ ਦੀ ਸੇਵਾ ਨੇ, ਅਸੀਂ ਇਹਨਾਂ ਦਾ ਅਹਿਸਾਨ ਸਾਰੀ ਉਮਰ ਨਹੀਂ ਭੁਲਾ ਸਕਦੇ।
ਟਾਈਮ ਮਹਾਰਾਜ ਦੀ ਕਿਰਪਾ ਨਾਲ ਇੱਥੇ ਵਿਸਾਖੀ ਦਾ ਮੇਲਾ ਲੱਗਣ ਜਾ ਰਿਹਾ ਜੀ। ਔਰ ਅਸੀਂ ਸਾਰਿਆਂ ਨੂੰ, ਜਿੰਨੇ ਵੀ ਤੁਹਾਡੇ ਚੈਨਲ ਰਾਹੀਂ ਸੁਣਦੇ ਨੇ, ਸਾਰਿਆਂ ਨੂੰ ਵਿਸਾਖੀ ਵਾਲੇ ਦਿਨ ਭੂਖੜੀ ਖੁਰਦ ਵਿਖੇ ਪਹੁੰਚਣ ਦਾ ਸੱਦਾ ਵੀ ਦਿੰਦੇ ਹਾਂ। ਔਰ ਆ ਕੇ ਜਿਹੜਾ ਅੱਖੀਂ ਹਾਲ ਦੇਖੋ, ਇਹ ਨਹੀਂ ਕੋਈ ਹੈਗਾ ਅਗਲਾ ਕਿ ਵੀਡੀਓ 'ਚ ਕੋਈ ਹੋਰ ਦਿਖਾਈ ਜਾਂਦੇ ਨੇ, ਹੈ ਤੇ ਕੁਝ ਹੋਰ। ਜਿਹਨੂੰ ਵੀ ਕੋਈ ਸ਼ੰਕਾ ਹੈਗੀ ਆ, ਉਹ ਸਾਡੇ ਨਾਲ ਸੰਪਰਕ ਵੀ ਕਰ ਸਕਦਾ, ਸਾਡੇ ਪਿੰਡ ਆਵੇ, ਜਦ ਮਰਜ਼ੀ welcome, ਆ ਕੇ ਦੇਖੇ ਜੀ।
ਤਾਂ ਇਸ ਵੀਡੀਓ 'ਚ ਇੰਨਾ ਹੀ, ਤੁਸੀਂ ਜੁੜੇ ਰਹੋ akhar ਦੇ ਨਾਲ।